ਜਿਹੜੀ Gay ਕਮਿਊਨਿਟੀ ਉਹਦੇ ਵਿੱਚ ਕੁੜੀਆਂ ਵੀ ਨੇ, ਮੁੰਡੇ ਵੀ ਨੇ, ਉਹ Gay ਬਣੇ ਹੋਏ ਨੇ ਵੀ ਅਸੀਂ ਸੰਬੰਧ ਬਣਾਉਂਦੇ ਇੱਕ ਦੂਸਰੇ ਨਾਲ ਲੈਸਬੀਅਨ।
ਹਾਂ ਬਿਲਕੁਲ, ਉਹੀ ਕਹਿਣਾ ਚਾਹੁੰਦੀ ਹਾਂ ਮੈਂ, ਉਹੀ ਤੋਂ ਕਹਿਣਾ ਚਾਹੁੰਦੀ ਹਾਂ ਨਾ, ਉਹੀ ਤੋਂ ਕਹਿਣਾ।
ਹਾਂ ਜੀ
ਦੇਖੋ, ਤੁਸੀਂ ਆਪਣੀ ਕਮਿਊਨਿਟੀ ਦੇ ਇੱਕ ਪਰਸਨਲੀ ਸੰਮੇਲਨ ਕਰ ਲਓ, ਤੁਸੀਂ ਕਿਸੇ ਹੋਟਲ 'ਚ ਬੁੱਕ ਕਰ ਲਓ, ਉਹ ਤੁਹਾਡੀ ਇੱਕ ਪਰਸਨਲ ਲਾਈਫ ਹੈ ਹਨਾ, ਉਹ ਤੁਹਾਡੀ ਜ਼ਿੰਦਗੀ ਹੈ, ਤੁਸੀਂ ਉਹਨੂੰ ਆਪਣੇ ਤਰੀਕੇ ਨਾਲ ਜੀਓ।
ਜੀ।
ਪਰ ਇਹ ਨਹੀਂ ਮਤਲਬ ਹੈਗਾ ਵੀ ਤੁਸੀਂ ਪਬਲਿਕ ਪਲੇਸਾਂ ਤੇ ਜਾ ਕੇ ਲੋਕਾਂ ਨੂੰ ਮੈਂਟਲੀ ਡਿਸਟਰਬ ਕਰ ਦੋ।
ਪਰ ਇਹ ਗੱਲ ਕਰਨੀ ਵੀ ਬਣਦੀ ਹੈ ਕਿਉਂਕਿ ਪੰਜਾਬ ਦੀ ਧਰਤੀ ਦੇ ਉੱਤੇ ਮੇਲੇ ਲੱਗਦੇ ਰਹੇ ਨੇ ਗਦਰੀ ਬਾਬਿਆਂ ਦੇ, ਮੇਲੇ ਲੱਗਦੇ ਸਾਡੇ ਯੋਧਿਆਂ ਦੇ, ਸੂਰਮਿਆਂ ਦੇ, ਸ਼ਹੀਦਾਂ ਦੇ। ਹੁਣ ਤੁਸੀਂ ਦੇਖੋ, Gay ਪ੍ਰਾਈਡ ਟੈਂਪੂਆਂ ਦਾ ਮੇਲਾ 27 ਅਪ੍ਰੈਲ ਨੂੰ ਅੰਮ੍ਰਿਤਸਰ ਦੇ ਵਿੱਚ ਕਰਾਇਆ ਗਿਆ।
ਟਰਾਂਸਜੈਂਡਰ ਨਹੀਂ ਹੈਗੇ ਜੀ ਅਸੀਂ ਤਾਂ, ਆਪਣੇ ਜੱਦੀ ਪੁਸ਼ਤੀ ਜੋ ਸਾਡੇ ਗੁਰੂਆਂ ਪੀਰਾਂ ਤੋਂ ਚੱਲਦਾ ਆਇਆ ਨਾ ਜੀ, ਸਿਰਫ ਇੱਕੋ ਇੱਕ ਸਮਾਜ ਦੀ ਇੱਕ ਬਰਾਦਰੀ ਆ ਜਿਹਦੇ ਰੀਤੀ ਰਿਵਾਜ ਪਹਿਲੇ ਦਿਨ ਤੋਂ ਹੀ ਚੱਲਦੇ ਆਏ ਔਰ ਅੱਜ ਤੱਕ ਚੱਲ ਰਹੇ ਨੇ ਨਾ।
ਹੂੰ।
ਸ਼ਰੇਆਮ ਲਲਕਾਰੇ ਮਾਰ ਰਹੇ ਹੋ ਸੜਕਾਂ ਤੇ ਆ ਕੇ ਵੀ ਹਾਂ ਇਸ ਤਰ੍ਹਾਂ pride parade, gay pride parade ਬਣਾ ਰਹੇ ਹੋ ਤੁਸੀਂ, ਟੈਂਪੂਆਂ ਦਾ ਮੇਲਾ ਕਰਾ ਰਹੇ ਹੋ। ਸੋ ਇਹ ਗੱਲ ਦੇ ਉੱਤੇ ਸਾਡੇ ਲੋਕਾਂ ਨੂੰ ਵਿਰੋਧ ਕਰਨਾ ਚਾਹੀਦਾ। ਦੇਖੋ ਇਹਦਾ ਅਸਰ, ਬਾਹਲੇ ਲੋਕ ਸਵਾਲ ਕਰਦੇ ਆ ਤੇ ਸੋਨੂੰ ਕੀ ਆ, ਅਗਲੇ ਦੀ ਜ਼ਿੰਦਗੀ ਆ, ਨਿੱਜੀ ਜ਼ਿੰਦਗੀ ਆ, ਜੋ ਮਰਜ਼ੀ ਕਰੇ। ਨਿੱਜੀ ਜ਼ਿੰਦਗੀ ਦਾ ਇਹ ਨਹੀਂ ਮਤਲਬ ਹੁੰਦਾ ਵੀ ਕੱਲ ਨੂੰ ਮੈਂ ਨੰਗਾ ਹੋ ਕੇ ਸੜਕ ਤੇ ਖੜ ਜਾਊਂਗਾ, ਮੇਰੀ ਨਿੱਜੀ ਜ਼ਿੰਦਗੀ।
ਨਹੀਂ ਜਸਲੀਨ, ਕਿਤੇ ਤੁਹਾਡਾ ਮਾਡਰਨ ਵਰਜਨ ਤਾਂ ਨਹੀਂ ਇਹ Gay ਵੀ ਜਿਵੇਂ ਤੁਸੀਂ ਪਹਿਲਾਂ ਜਾਂਦੇ ਹੋ ਲੋਕਾਂ ਦੇ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਤੁਸੀਂ ਲੋਕਾਂ ਦੇ ਵਿਆਹਾਂ 'ਚ ਜਾਂਦੇ ਹੋ, ਸ਼ਗਨ ਤੇ ਜਾਂਦੇ ਹੋ, ਪਿੰਡਾਂ 'ਚ ਜਾਂਦੇ ਹੋ, ਸ਼ਹਿਰਾਂ 'ਚ ਜਾਂਦੇ ਹੋ, ਜਿੱਥੇ ਵੀ ਖੁਸ਼ੀ ਹੈ ਤੁਸੀਂ ਜਾਂਦੇ ਹੋ, ਪਰ ਇਹ ਮਾਡਰਨ ਜਿਹੜੇ ਗੇਜ਼ ਆ ਗਏ, ਇਹਨਾਂ ਨੇ ਆਪਣੀ ਜਿਹੜੀ ਕਮਿਊਨਿਟੀ ਬਣਾਈ ਹੈ, ਮੈਂ ਉਹੀ ਕਹਿੰਦਾ ਵੀ ਤੁਹਾਡਾ ਇਹ ਅੱਜ ਵਾਲਾ ਵਰਜਨ ਤਾਂ ਨਹੀਂ, ਨਿਊ ਵਰਜਨ ਕਿਤੇ?
ਵਿਰਾਸਤੀ। ਨਹੀਂ ਨਹੀਂ ਨਹੀਂ, ਸਾਡਾ ਕੋਈ ਸਾਡਾ ਮਾਡਰਨ ਵਰਜਨ ਨਹੀਂ ਜੀ ਹੋ ਸਕਦਾ। ਹਾਂਜੀ ਬਿਲਕੁਲ। ਨਹੀਂ ਨਹੀਂ ਨਹੀਂ, ਦੇਖੋ ਮੈਂ ਤਾਂ ਦੇਖੋ ਕੋਈ ਬੱਚਾ, ਦੇਖੋ ਕਿਸੇ ਦੇ ਵਿੱਚ ਕੋਈ ਡਿਫੈਕਟ ਪੈ ਗਿਆ, ਕੋਈ ਮੁੰਡਾ ਕੁੜੀਆਂ ਵਰਗਾ ਹੈ ਜਾਂ ਕੁੜੀ ਮੁੰਡਿਆਂ ਵਰਗੀ ਹੈ ਨਾ, ਤਾਂ ਉਹਦੇ ਵਿੱਚ ਮੇਰਾ ਜਾਂ ਉਸ ਪਰਮਾਤਮਾ ਦਾ ਕੋਈ ਕਸੂਰ ਨਹੀਂ ਹੈ, ਤਾਂ ਖੁਦ ਦਾ ਵੀ ਨਹੀਂ ਹੈਗਾ। ਪਰ ਕੁਝ ਪਰਸੈਂਟ ਆਪਣੇ ਆਪ ਨੂੰ ਸੁਧਾਰ ਕੇ ਜ਼ਿੰਦਗੀ ਜੀ ਵੀ ਤਾਂ ਸਕਦੇ ਆਪਾਂ ਹਨਾ।
ਹੂੰ
ਜੇ ਇਹ ਥੋੜੀ ਹੈ ਵੀ ਤੁਸੀਂ ਸੜਕਾਂ ਤੇ ਜਾ ਕੇ ਪਰੇਡਾਂ ਕਰੋ ਜੀ, ਭੁੱਖੇ ਨੰਗੇ ਕੱਪੜੇ ਪਾ ਕੇ, ਉਹ ਅੱਧ ਨੰਗੇ ਜਿਹੇ ਕੱਪੜੇ ਪਾ ਕੇ ਉੱਥੇ ਫਿਰੋ ਹਨਾ।
ਹੂੰ।
ਜਿਹੜੇ ਹੁਣ ਸਾਡੇ 8-10 ਸਾਲ ਦੇ ਬੱਚੇ ਨੂੰ ਸਾਨੂੰ ਸਵਾਲ ਕਰਦੇ ਨੇ ਵੀ ਮੰਮਾ ਇਹ ਕੌਣ ਹੈ।
ਇਹਨੂੰ ਪ੍ਰਮੋਟ ਕਿਵੇਂ ਕੀਤਾ ਜਾ ਰਿਹਾ? ਇਹਨਾਂ ਨੂੰ ਕਾਲਜਾਂ ਦੇ ਵਿੱਚ ਮੁੱਖ ਮਹਿਮਾਨ ਬੁਲਾ ਕੇ ਸਨਮਾਨਿਤ ਕੀਤਾ ਜਾ ਰਿਹਾ। ਹੁਣ ਮੇਲੇ ਹੋਣੇ ਸ਼ੁਰੂ ਹੋ ਗਏ, ਤਾਂ ਫਿਰ ਸਾਡੀਆਂ ਨਸਲਾਂ ਤਾਂ ਵਿਗੜ ਗਈਆਂ।
ਟਰੰਪ ਨੇ ਤੀਜੀ ਉਹਨਾਂ ਨੂੰ ਬਾਹਰ ਕੱਢਤਾ, ਮਾਨਤਾ ਦਿੱਤੀ।
ਥਰਡ ਜੈਂਡਰ ਨੂੰ ਮਾਨਤਾ ਨਹੀਂ ਦਿੱਤੀ।
ਉਹਦੀ ਸੁਣੋ ਜੀ ਗੱਲ, ਉਹਨਾਂ ਨੇ ਨਾ ਪਹਿਲੇ ਅਮਰੀਕਾ ਕੈਨੇਡਾ ਨੇ ਬਣਾਇਆ ਹੋਇਆ ਸੀ ਵੀ ਇਹ ਥਰਡ ਜੈਂਡਰ ਨੇ ਲੋਕ ਹਨਾ, ਉਹਨਾਂ ਨੇ ਵੀ ਇਹਨਾਂ ਲੋਕਾਂ ਨੂੰ ਜਿਹੜੇ ਕਿੰਨਰ ਕਹਿ ਲਓ, ਸਾਡੇ ਵਰਗੇ ਲੋਕ ਉੱਥੇ ਰਹਿੰਦੇ ਨੇ ਨਾ, ਜਾਂ ਕਹਿ ਲਓ ਥਰਡ ਜੈਂਡਰ ਕਹਿ ਲਓ, ਲੈਸਬੀਅਨਸ ਗੇਜ਼ ਕਹਿ ਲਓ, ਉਹਨਾਂ ਸਾਰਿਆਂ ਨੂੰ ਇੱਕ ਹੀ ਸ਼੍ਰੇਣੀ ਚ ਰੱਖਿਆ ਹੋਇਆ ਸੀ।
ਹੂੰ ਹੂੰ ਹੂੰ
ਪਰ ਉਹਨਾਂ ਨੇ ਹੁਣ ਕਹਿਤਾ ਕਿ ਤੁਸੀਂ ਸਿਰਫ ਜਾਂ ਤਾਂ ਮੁੰਡੇ ਬਣ ਕੇ ਰਹੋ ਜਾਂ ਪ੍ਰੋਪਰ ਕੁੜੀਆਂ ਹੀ ਬਣ ਜਾਓ।
ਹੂੰ।
ਹੁਣ ਸਾਡੇ ਜਵਾਕ ਟੈਂਪੂਆਂ ਦੇ ਮੇਲੇ ਦੇਖਣ ਜਾਣਗੇ, ਉਹਨਾਂ ਤੋਂ ਪ੍ਰੇਰਨਾ ਲੈਣਗੇ, ਸੇਧ ਲੈਣਗੇ।
ਇੱਕ ਨਵਾਂ ਮਸਲਾ ਆ ਰਿਹਾ, ਟੈਂਪੂ ਵੀ ਕਹਿੰਦੇ ਨੇ ਉਹਨਾਂ ਨੂੰ, ਗੇਜ਼ ਕਈ ਲੋਕ ਕਹਿ ਰਹੇ ਨੇ।
ਹਾਂਜੀ
ਚਲੋ ਉਹ ਮਸਲੇ ਦੇ ਵਿੱਚ ਅੱਜ ਲੱਖਾ ਸਿਧਾਣਾ ਦੀ ਮੈਂ ਗੱਲਬਾਤ ਸੁਣੀ, ਉਹ ਕਹਿੰਦੇ ਅਸੀਂ ਰੈਲੀ ਨਹੀਂ ਹੋਣ ਦੇਣੀ, ਅਸੀਂ ਪਰੇਡ ਨਹੀਂ ਹੋਣ ਦੇਣੀ, ਵੀ ਸਾਡੀ ਗੁਰੂਆਂ ਪੀਰਾਂ ਦੀ ਧਰਤੀ ਹੈ।
ਹਾਂਜੀ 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 ਹਾਂਜੀ,
ਪਰ ਉਹਨਾਂ ਨੇ ਕਿਹਾ ਵੀ ਇਹ ਥਰਡ ਜੈਂਡਰ ਨੇ, ਇਹਨਾਂ ਨੂੰ ਤਾਂ ਅਮਰੀਕਾ ਨੇ ਵੀ ਮਾਨਤਾ ਨਹੀਂ ਦਿੱਤੀ।
ਬਿਲਕੁਲ, ਹਾਂਜੀ।
ਹੁਣ ਤੁਸੀਂ ਥਰਡ ਜੈਂਡਰ ਹੋ, ਤੁਹਾਡਾ ਕੀ ਮਸਲਾ ਇਹਨਾਂ ਦੇ ਨਾਲ, ਗੇਜ਼ ਦੇ ਨਾਲ?
ਹੂੰ।
ਕੋਈ ਤੁਹਾਡਾ ਸਮਰਥਨ ਇਹਨਾਂ ਨੂੰ ਕੋਈ?
ਦੇਖੋ ਜੀ, ਸਾਡੇ ਇਹਨਾਂ ਨਾਲ ਕੋਈ ਸੰਬੰਧ ਨਹੀਂ ਹੈਗਾ ਨਾ।
ਹੂੰ
ਸਾਡੀ ਤਾਂ ਸਰਕਾਰ ਨਾਲ ਇੱਕ ਪਹਿਲਾਂ ਹੀ ਇੱਕ ਬਹੁਤ ਵੱਡੀ ਨਾਰਾਜ਼ਗੀ ਚੱਲਦੀ ਹੈ, ਜਿਹਦੇ ਪਿੱਛੇ ਅਸੀਂ ਨਾ ਹਾਈ ਕੋਰਟ, ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨਾਂ ਵੀ ਪਾ ਰੱਖੀਆਂ ਨੇ ਵੀ ਜਿਹੜਾ LGBTQ ਬਣਾਤਾ ਨਾ ਇਹਨਾਂ ਨੇ, ਵੀ ਉਹ ਸਾਨੂੰ ਤਾਂ ਖੁਦ ਉਹਨਾਂ ਵਿੱਚ ਜੋੜਤਾ ਵੀ ਟਰਾਂਸਜੈਂਡਰ ਦਾ ਸਾਨੂੰ ਜਾਂ ਦੇਤਾ ਕਿਹਦੇ ਨਾਮ ਖਿਤਾਬ, ਵੀ ਖਿਤਾਬ ਤਾਂ ਨਹੀਂ ਮੈਂ ਕਹਿ ਸਕਦੀ, ਸਾਡੇ ਲਈ ਤਾਂ ਇੱਕ ਬਦਨਾਮੀ ਦਾ ਟਿੱਕਾ ਕਹੂੰਗੀ ਨਾ, ਕਿਉਂਕਿ ਸਾਡੇ ਆਧਾਰ ਕਾਰਡ ਦੇ ਉੱਤੇ ਟਰਾਂਸਜੈਂਡਰ ਨਹੀਂ ਲਿਖਣਾ।
ਹੂੰ ਹਾਂ ਹਾਂ ਹੂੰ
ਦੁਨੀਆ ਦਾ ਸਭ ਤੋਂ ਵੱਡਾ ਜਿਹੜਾ ਸਰਪੰਚ ਆ ਅਮਰੀਕਾ, ਉਹਨੇ ਕਹਿਣਾ ਵੀ ਅਸੀਂ ਭਾਈ ਥਰਡ ਜੈਂਡਰ ਨੂੰ ਅਸੀਂ ਮਾਨਤਾ ਨਹੀਂ ਦੇਣੀ ਕਿਸੇ ਵੀ ਫੌਜ ਤੇ police 'ਚ। ਤੇ ਪੰਜਾਬ ਵੀ ਅੰਮ੍ਰਿਤਸਰ ਦੀ ਧਰਤੀ ਨੂੰ ਚੁਣਿਆ ਗਿਆ, ਇਤਿਹਾਸਕ ਧਰਤੀ, ਸਾਡੇ ਗੁਰੂਆਂ ਪੀਰਾਂ ਦੀ ਧਰਤੀ ਦੇ ਉੱਤੇ 27 ਤਰੀਕ ਨੂੰ ਐਲਾਨ ਕਰ ਚੁੱਕੇ ਆ ਉਹ ਵੀ ਅਸੀਂ ਟੈਂਪੂਆਂ ਦਾ ਮੇਲਾ ਕਰਾਉਣ ਜਾ ਰਹੇ ਹਾਂ।
ਪਰਮਾਤਮਾ ਦਾ ਰੂਪ ਲੋਕ ਥਰਡ ਜੈਂਡਰ ਨੂੰ, ਖੁਸਰੇ ਨੂੰ, ਹਿਜੜਾ ਜੇ ਵੀ ਆਪਾਂ ਕਹਿੰਦੇ ਪਰਮਾਤਮਾ ਦਾ ਰੂਪ ਮੰਨਦੇ ਆ, ਪਰ ਇਹ ਰੂਪ ਨੂੰ ਕਿੱਥੇ ਵਿਗਾੜਤਾ ਇਹ ਗੇਜ਼ ਪਾਰਟੀ ਨੇ, ਕਿਵੇਂ ਪੇਸ਼ ਕਰਤਾ ਲੋਕਾਂ ਸਾਹਮਣੇ ਇਸ ਰੂਪ ਨੂੰ?
ਬਿਲਕੁਲ ਬਿਲਕੁਲ ਮੰਨਦੇ ਨਹੀਂ, ਬਿਲਕੁਲ ਜੀ। ਬਸ ਬਸ ਇਹੀ ਤਾਂ ਦੁੱਖ ਹੈ ਨਾ ਜੀ, ਕਿਉਂਕਿ ਇੱਥੇ ਅਸੀਂ ਚਾਹੁੰਦੇ ਹੋਏ ਵੀ ਕੁਝ ਨਹੀਂ ਕਰ ਸਕਦੇ, ਕਿਉਂਕਿ ਫਿਰ ਅਗਲੇ ਹਾਈ ਕੋਰਟ ਵਾਲੇ ਉਹ ਚੱਕ ਲਿਆਉਂਦੇ ਨੇ, ਸੁਪਰੀਮ ਕੋਰਟ ਵਾਲੇ ਸਾਡੇ ਮੂਹਰੇ ਪਲੰਦੇ ਵੀ ਸਾਨੂੰ ਤਾਂ ਜੀ ਸੁਪਰੀਮ ਕੋਰਟ ਨੇ ਮਰਜ਼ੀ ਦੇਤੀ ਜੀ, ਫਲਾਣਾ ਕਰਤਾ ਜੀ, ਢਿਮਕਾ।
ਹੂੰ ਹੂੰ
ਇਹ ਵੀ ਤਾਂ ਗਲਤ, ਕਾਨੂੰਨ ਗਲਤ ਆ ਨਾ।
Punjab sarkar ਨੇ ਕਹਿੰਦੇ ਮਾਨਤਾ ਦਿੱਤੀ ਸੀ Gay ਪਰੇਡ ਨੂੰ, ਹੁਣ ਪਤਾ ਨਹੀਂ ਕੈਂਸਲ ਹੋਈ ਆ, ਪਤਾ ਨਹੀਂ ਨਹੀਂ।
ਹਾਂ ਬਿਲਕੁਲ ਬਿਲਕੁਲ, ਦੇਖੋ ਸਰਕਾਰ ਨੇ ਦਿੱਤੀ ਨਹੀਂ ਦਿੱਤੀ ਮੈਨੂੰ ਨਹੀਂ ਪਤਾ, ਪਰ ਮੈंने ਤਾਂ ਇੰਨਾ ਸੁਣਿਆ ਏ ਵੀ ਕੈਂਸਲ ਹੋ ਗਈ ਪਰੇਡ।
ਹੂੰ ਜੀ ਨਹੀਂ, ਇਹ ਕਿਸੇ ਡਰ ਦੇ ਮਾਰੇ ਹੋਈ ਹੈ ਕਿ
ਇਹ ਕਿਉਂਕਿ ਦੇਖੋ ਗੁਰੂ ਅੰਮ੍ਰਿਤਸਰ ਸਾਹਿਬ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ ਜੀ, ਅਕਾਲ ਤਖਤ ਸਾਹਿਬ ਕੋਈ ਛੋਟੀ ਮੋਟੀ ਚੀਜ਼ ਨਹੀਂ ਹੈਗੀ ਜੀ, ਸਿੱਖਾਂ ਦਾ ਸੁਪਰੀਮ ਕੋਰਟ ਹੈ।
ਹਾਂ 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 ਹੂੰ
ਸੋ ਇੱਥੋਂ ਅਸੀਂ ਐਲਾਨ ਵੀ ਕਰਦੇ ਹਾਂ ਵੀ ਅਸੀਂ ਇਹ ਮੇਲੇ ਮੁੱਲੇ ਪੰਜਾਬ ਵਿੱਚ ਕਿਸੇ ਜ਼ਿਲ੍ਹੇ ਦੇ ਵਿੱਚ ਨਾ ਕਿਤੇ ਧਰਤੀ ਦੇ ਪੰਜਾਬ ਵਿੱਚ ਅਸੀਂ ਮੇਲੇ ਨਹੀਂ ਹੋਣ ਦਿੰਦੇ।
ਅੱਜ ਤਾਂ ਇਹ ਪਤਾ ਨਹੀਂ ਲੋਕ ਕਿਹੜੇ ਰਸਤੇ ਤੁਰ ਗਏ।
ਹਾਂਜੀ,
ਇਹਨਾਂ ਨੂੰ ਗੇਜ਼ ਨੂੰ, ਜਿਹੜੇ ਸਮਲਿੰਗੀ ਜੋੜੇ ਨੇ, ਇਹਨਾਂ ਤੋਂ ਉਦਘਾਟਨ ਕਰਾਉਂਦੇ ਨੇ, ਇਹਨਾਂ ਨੂੰ ਇੰਨਾ ਕੁ ਪ੍ਰਮੋਟ ਕਰਤਾ ਚੈਨਲਾਂ ਤੇ ਬੈਠ ਬੈਠ ਕੇ ਇਹਨਾਂ ਦੀ ਇੰਟਰਵਿਊ ਕਰ ਰਹੇ ਨੇ, ਤੇ ਕਿੱਧਰ ਨੂੰ ਜਾ ਰਿਹਾ ਸਾਡਾ ਸਮਾਜ?
ਦੇਖੋ ਮੇਕਅਪ ਆਰਟਿਸਟ ਹੋਣਾ ਕੋਈ ਬੁਰੀ ਗੱਲ ਨਹੀਂ ਹੈਗੀ, ਤੁਸੀਂ ਮਾਡਲ ਹੋ ਕੋਈ ਬੁਰੀ ਗੱਲ ਨਹੀਂ ਹੈਗੀ, ਤੁਸੀਂ ਰੋਜ਼ੀ ਰੋਟੀ ਕਮਾਉਣੀ ਆ, ਪਰ ਤੁਸੀਂ ਆਪਣਾ ਪਹਿਰਾਵਾ ਤੇ ਆਪਣੀ ਬੋਲਚਾਲ, ਆਪਣਾ ਤੌਰ ਤਰੀਕਾ, ਤੁਹਾਡਾ ਕਰੈਕਟਰ ਮੇਰਾ ਮਤਲਬ ਉਹ ਕਰੈਕਟਰ ਨਹੀਂ ਵੀ ਕਿਹਦੇ ਨਾਲ ਤੁਹਾਡੇ ਤੇ ਕੋਈ ਤੁਹਾਡਾ ਕਰੈਕਟਰ ਮਤਲਬ ਤੁਹਾਡਾ ਜਿਹੜਾ ਵੇਸ਼ਭੂਸ਼ਾ ਹੈ ਨਾ, ਉਹ ਵੀ ਤਾਂ ਸਹੀ ਹੋਣੀ ਚਾਹੀਦੀ ਹੈ ਕਿਤੇ ਨਾ ਕਿਤੇ।
ਹੂੰ ਜੀ ਜੀ ਹੂੰ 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 ਹੂੰ
ਤੁਸੀਂ ਤਾਂ ਫਿਲਮਾਂ ਦੇ ਵਿੱਚ ਵੀ ਉਹਨੇ ਉਹ ਮੈਡ ਸੰਧੂ ਨੇ ਇੱਕ ਫਿਲਮ ਦੇ ਵਿੱਚ ਵੀ ਤਾਂ ਕਿਹਾ ਲੈ ਸ਼ਰੇਆਮ ਵੀ ਉਹ ਪਾਸਵਰਡ ਦਿਓ ਜੀ 14 14।
ਹੂੰ ਰੰਗਲੇ ਪੰਜਾਬ ਦੇ ਮਸਲੇ ਤਾਂ ਆਏ ਦਿਨ ਆਪਾਂ ਸੁਣਦੇ ਹਾਂ, ਪਰ ਅੱਜ ਕੱਲ ਬੜੀ ਹਾਸੀ ਦੀ ਗੱਲ ਹੈ, ਇੱਕ ਮਸਲਾ ਬੜਾ ਆਇਆ ਹੋਇਆ ਜਿਹੜਾ ਸੋਸ਼ਲ ਮੀਡੀਆ ਤੇ ਸੁਰਖੀਆਂ ਬਣਿਆ, Gay ਪਰੇਡ ਦਾ। ਕਦੇ ਲੱਖਾ ਸਿਧਾਣਾ ਉੱਤੇ ਆਪਣਾ ਪੱਖ ਰੱਖਦਾ, ਵੱਖ-ਵੱਖ ਲੋਕ ਸਿੱਖ ਜਥੇਬੰਦੀਆਂ ਨੇ ਆਬਜੈਕਸ਼ਨ ਕੀਤਾ ਵੀ Gay ਪਰੇਡ ਨਹੀਂ ਹੋਣੀ ਚਾਹੀਦੀ। Gay ਪਰੇਡ ਕੀ ਹੈ? Gay ਪਰੇਡ ਦੇ ਨਾਲ ਜਿਨ੍ਹਾਂ ਨੂੰ ਅਸੀਂ ਮਹੰਤ ਕਹਿੰਦੇ ਆ, ਖੁਸਰੇ ਕਹਿੰਦੇ ਆ, ਕੀ ਉਹਨਾਂ ਦਾ ਵੀ ਕੋਈ ਸਮਰਥਨ ਹੈ? ਜਾਂ ਉਹ LGBT ਜਿਹੜੇ ਆਪਣੇ ਆਪ ਨੂੰ ਗੇਜ਼ ਕਹਿੰਦੇ ਨੇ, ਇਹਨਾਂ ਦਾ ਕੀ ਕੰਮ ਹੈ? ਤੇ ਜਿਹੜੇ ਖੁਸਰੇ ਮਹੰਤ ਨੇ ਉਹ ਇਹਨਾਂ ਨੂੰ ਸਮਰਥਨ ਦਿੰਦੇ ਨੇ ਜਾਂ ਇੱਕੇ ਕਮਿਊਨਿਟੀ ਆਪਣੇ ਲਈ ਗੱਲਬਾਤ ਕਰਨ ਲਈ ਜੁੜੇ ਨੇ? ਜਸਲੀਨ ਪਟਿਆਲਾ ਸਾਡੇ ਨਾਲ। ਜਸਲੀਨ ਜੀ, ਸਭ ਤੋਂ ਪਹਿਲਾਂ ਸਵਾਗਤ ਹੈ,
ਧੰਨਵਾਦ ਜੀ, ਧੰਨਵਾਦ।
ਕੀ ਹਾਲ ਚਾਲ ਹੈ?
ਵਧੀਆ ਵਧੀਆ ਜੀ, ਵਧੀਆ, ਤੁਸੀਂ ਸੁਣਾਓ?
ਮਸਲਾ ਬੜਾ ਪੰਜਾਬ ਦੇ ਵਿੱਚ ਛਾਇਆ ਹੋਇਆ ਹੈ, ਕਦੇ ਤਾਂ ਥਾਰ ਵਾਲੀ ਗੱਡੀ ਦਾ, ਕਦੇ ਕਿਸੇ ਦੇ ਘਰ ਢਾਉਣ ਦਾ, ਤੇ ਇੱਕ ਨਵਾਂ ਮਸਲਾ ਆ ਰਿਹਾ, ਟੈਂਪੂ ਵੀ ਕਹਿੰਦੇ ਨੇ ਉਹਨਾਂ ਨੂੰ, ਗੇਜ਼ ਕਈ ਲੋਕ ਕਹਿ ਰਹੇ ਨੇ।
ਹਾਂਜੀ ਹਾਂਜੀ ਹਾਂਜੀ
ਚਲੋ ਉਹ ਮਸਲੇ ਦੇ ਵਿੱਚ ਅੱਜ ਲੱਖਾ ਸਿਧਾਣਾ ਦੀ ਮੈਂ ਗੱਲਬਾਤ ਸੁਣੀ, ਉਹ ਕਹਿੰਦੇ ਅਸੀਂ ਰੈਲੀ ਨਹੀਂ ਹੋਣ ਦੇਣੀ, ਅਸੀਂ ਪਰੇਡ ਨਹੀਂ ਹੋਣ ਦੇਣੀ, ਵੀ ਸਾਡੀ ਗੁਰੂਆਂ ਪੀਰਾਂ ਦੀ ਧਰਤੀ ਹੈ।
ਹਾਂਜੀ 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 ਹਾਂਜੀ
ਪਰ ਉਹਨਾਂ ਨੇ ਕਿਹਾ ਵੀ ਇਹ ਥਰਡ ਜੈਂਡਰ ਨੇ, ਇਹਨਾਂ ਨੂੰ ਤਾਂ ਅਮਰੀਕਾ ਨੇ ਵੀ ਮਾਨਤਾ ਨਹੀਂ ਦਿੱਤੀ।
ਬਿਲਕੁਲ। ਹਾਂਜੀ।
ਹੁਣ ਤੁਸੀਂ ਥਰਡ ਜੈਂਡਰ ਹੋ, ਤੁਹਾਡਾ ਕੀ ਮਸਲਾ ਇਹਨਾਂ ਦੇ ਨਾਲ, ਗੇਜ਼ ਦੇ ਨਾਲ?
ਹੂੰ।
ਕੋਈ ਤੁਹਾਡਾ ਸਮਰਥਨ ਇਹਨਾਂ ਨੂੰ ਕੋਈ?
ਦੇਖੋ ਜੀ, ਸਾਡੇ ਇਹਨਾਂ ਨਾਲ ਕੋਈ ਸੰਬੰਧ ਨਹੀਂ ਹੈਗਾ ਨਾ।
ਹੂੰ
ਸਾਡੀ ਤਾਂ ਸਰਕਾਰ ਨਾਲ ਇੱਕ ਪਹਿਲਾਂ ਹੀ ਇੱਕ ਬਹੁਤ ਵੱਡੀ ਨਾਰਾਜ਼ਗੀ ਚੱਲਦੀ ਹੈ, ਜਿਹਦੇ ਪਿੱਛੇ ਅਸੀਂ ਨਾ ਹਾਈ ਕੋਰਟ, ਸੁਪਰੀਮ ਕੋਰਟ ਦੇ ਵਿੱਚ ਪਟੀਸ਼ਨਾਂ ਵੀ ਪਾ ਰੱਖੀਆਂ ਨੇ ਵੀ ਜਿਹੜਾ LGBTQ ਬਣਾਤਾ ਨਾ ਇਹਨਾਂ ਨੇ, ਵੀ ਉਹ ਸਾਨੂੰ ਤਾਂ ਖੁਦ ਉਹਨਾਂ ਵਿੱਚ ਜੋੜਤਾ ਵੀ ਇਹ ਟਰਾਂਸਜੈਂਡਰ ਦਾ ਸਾਨੂੰ ਜਾਂ ਦੇਤਾ ਕਿਹਦੇ ਨਾਮ ਖਿਤਾਬ, ਵੀ ਖਿਤਾਬ ਤਾਂ ਨਹੀਂ ਮੈਂ ਕਹਿ ਸਕਦੀ, ਸਾਡੇ ਲਈ ਤਾਂ ਇੱਕ ਬਦਨਾਮੀ ਦਾ ਟਿੱਕਾ ਕਹੂੰਗੀ ਨਾ, ਕਿਉਂਕਿ ਸਾਡੇ ਆਧਾਰ ਕਾਰਡ ਦੇ ਉੱਤੇ ਟਰਾਂਸਜੈਂਡਰ ਨਹੀਂ ਲਿਖਣਾ, ਸਾਡਾ ਤਾਂ ਕਿੰਨਰ ਹੈ, ਸਾਡਾ ਕਿੰਨਰ ਲਿਖ ਦਿਓ ਜਾਂ ਸਾਨੂੰ ਤੀਜੀ ਲਿੰਗ ਸ਼੍ਰੇਣੀ ਲਿਖ ਦਿਓ, ਸਿੱਧੀ ਜਿਹੀ ਹਿਸਾਬ ਦੀ ਗੱਲ ਪੰਜਾਬੀ 'ਚ, ਜਾਂ ਥਰਡ ਜੈਂਡਰ ਕਹਿ ਲਓ ਇੰਗਲਿਸ਼ ਦੇ ਵਿੱਚ, ਹੈ ਨਾ, ਕਿਉਂਕਿ ਅਸੀਂ ਟਰਾਂਸਜੈਂਡਰ ਨਹੀਂ ਹੈਗੇ ਜੀ।
ਹੂੰ ਹਾਂ ਹਾਂ ਹੂੰ ਹੂੰ ਜੀ, ਥਰਡ ਜੈਂਡਰ ਕਾ ਜੀ।
ਅਸੀਂ ਤਾਂ ਆਪਣੇ ਜੱਦੀ ਪੁਸ਼ਤੀ ਜੋ ਸਾਡੇ ਗੁਰੂਆਂ ਪੀਰਾਂ ਤੋਂ ਚੱਲਦਾ ਆਇਆ ਨਾ ਜੀ, ਸਿਰਫ ਇੱਕੋ ਇੱਕ ਸਮਾਜ ਦੀ ਇੱਕ ਬਰਾਦਰੀ ਆ ਜਿਹਦੇ ਰੀਤੀ ਰਿਵਾਜ ਪਹਿਲੇ ਦਿਨ ਤੋਂ ਹੀ ਚੱਲਦੇ ਆਏ ਔਰ ਅੱਜ ਤੱਕ ਚੱਲ ਰਹੇ ਨੇ ਨਾ।
ਹੂੰ ਜੀ
ਤੁਹਾਡੀਆਂ ਵੀ ਸਮਾਜ ਦੇ ਵਿੱਚ ਨੂੰਹਾਂ ਧੀਆਂ ਮਾਡਰਨ ਹੋ ਗਈਆਂ ਹਨਾ, ਧੀਆਂ ਕਿਹਦਾ ਨਾਮ, ਅੱਜ ਕੱਲ੍ਹ ਲੋਕ ਨੂੰਹਾਂ ਨੂੰ ਆਪਣੀਆਂ ਧੀਆਂ ਬਣਾ ਕੇ ਲਿਆਉਂਦਾ ਹੈ। ਧੀਆਂ ਜਿਹੜੀ ਨਵੀਂ ਨੂੰਹ ਆਉਂਦੀ ਹੈ ਚੁੰਨੀ ਲੈ ਕੇ ਨਹੀਂ ਰੱਖਦੀ, ਉਹ ਕਹਿੰਦੇ ਨੇ ਜੀ ਕੋਈ ਗੱਲ ਨਹੀਂ, ਅੱਜ ਕੱਲ੍ਹ ਤਾਂ ਮਾਡਰਨ ਜ਼ਮਾਨਾ ਹੈ ਨਾ, ਵੀ ਸਾਨੂੰ ਜ਼ਮਾਨੇ ਨਾਲ ਚੱਲਣਾ ਪੈਂਦਾ।
ਹੂੰ
ਪਰ ਜਿੱਥੇ ਸਾਡੀ ਗੱਲ ਕਰੀ ਜਾਵੇ ਨਾ, ਨਾ ਹੀ ਅਸੀਂ ਆਪਣੇ ਗੁਰੂਆਂ ਦੇ ਬਰਾਬਰ ਬੈਠ ਸਕਦੇ ਹਾਂ ਜੀ, ਨਾ ਅਸੀਂ ਉਹਨਾਂ ਨਾਲ ਕਿਸੇ ਤਰ੍ਹਾਂ ਦੀ ਜ਼ਬਾਨ ਜੋਰੀ ਕਰ ਸਕਦੇ ਹਾਂ।
ਹੂੰ ਹੂੰ ਹੂੰ
ਸਿਰਫ ਅਸੀਂ ਆਪਣੀ ਬੇਨਤੀ ਕਰ ਸਕਦੇ ਹਾਂ, ਅਸੀਂ ਹਮੇਸ਼ਾ ਨੀਚੇ ਹੀ ਬੈਠ ਕੇ ਉਹਨਾਂ ਨਾਲ ਗੱਲ ਕਰ ਸਕਦੇ ਹਾਂ ਨਾ। ਜੋ ਸਾਡੇ ਰੀਤੀ ਰਿਵਾਜ ਚੱਲਦੇ ਆਏ ਨੇ ਨਾ ਜੀ ਪਹਿਲੇ ਦਿਨ ਤੋਂ ਹੀ, ਜਿਵੇਂ ਅਸੀਂ ਮੰਗਣਾ ਖਾਣਾ ਹਨਾ, ਉਵੇਂ ਹੀ ਸਾਡਾ ਚੱਲ ਰਿਹਾ ਦੇਖੋ ਸਿਸਟਮ ਵਿਰਾਸਤੀ।
ਹੂੰ ਹੂੰ ਨਹੀਂ ਜਸਲੀਨ, ਕਿਤੇ ਤੁਹਾਡਾ ਮਾਡਰਨ ਵਰਜਨ ਤਾਂ ਨਹੀਂ ਇਹ ਗੇ ਵੀ ਜਿਵੇਂ ਤੁਸੀਂ ਪਹਿਲਾਂ ਜਾਂਦੇ ਹੋ ਲੋਕਾਂ ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਤੁਸੀਂ ਲੋਕਾਂ ਦੇ ਵਿਆਹਾਂ 'ਚ ਜਾਂਦੇ ਹੋ, ਸ਼ਗਨ ਤੇ ਜਾਂਦੇ ਹੋ, ਪਿੰਡਾਂ 'ਚ ਜਾਂਦੇ ਹੋ, ਸ਼ਹਿਰਾਂ 'ਚ ਜਾਂਦੇ ਹੋ, ਜਿੱਥੇ ਵੀ ਖੁਸ਼ੀ ਹੈ ਤੁਸੀਂ ਜਾਂਦੇ ਹੋ।
ਨਹੀਂ ਨਹੀਂ ਨਹੀਂ, ਸਾਡਾ ਕੋਈ ਸਾਡਾ ਮਾਡਰਨ ਵਰਜਨ ਨਹੀਂ ਜੀ ਹੋ ਸਕਦਾ। ਹਾਂਜੀ
ਪਰ ਇਹ ਮਾਡਰਨ ਜਿਹੜੇ ਗੇਜ਼ ਆ ਗਏ, ਇਹਨਾਂ ਨੇ ਆਪਣੀ ਜਿਹੜੀ ਕਮਿਊਨਿਟੀ ਬਣਾਈ ਹੈ, ਮੈਂ ਉਹੀ ਕਹਿੰਦਾ ਵੀ ਤੁਹਾਡਾ ਇਹ ਅੱਜ ਵਾਲਾ ਵਰਜਨ ਤਾਂ ਨਹੀਂ, ਨਿਊ ਵਰਜਨ ਕਿਤੇ?
ਬਿਲਕੁਲ। ਨਹੀਂ ਨਹੀਂ ਨਹੀਂ, ਦੇਖੋ ਮੈਂ ਤਾਂ ਦੇਖੋ ਕੋਈ ਬੱਚਾ, ਦੇਖੋ ਕਿਸੇ ਦੇ ਵਿੱਚ ਕੋਈ ਡਿਫੈਕਟ ਪੈ ਗਿਆ, ਕੋਈ ਮੁੰਡਾ ਕੁੜੀਆਂ ਵਰਗਾ ਹੈ ਜਾਂ ਕੁੜੀ ਮੁੰਡਿਆਂ ਵਰਗੀ ਹੈ ਨਾ, ਤਾਂ ਉਹਦੇ ਵਿੱਚ ਮੇਰਾ ਜਾਂ ਉਸ ਪਰਮਾਤਮਾ ਦਾ ਕੋਈ ਕਸੂਰ ਨਹੀਂ ਹੈ, ਤਾਂ ਖੁਦ ਦਾ ਵੀ ਨਹੀਂ ਹੈਗਾ। ਪਰ ਕੁਝ ਪਰਸੈਂਟ ਆਪਣੇ ਆਪ ਨੂੰ ਸੁਧਾਰ ਕੇ ਜ਼ਿੰਦਗੀ ਜੀ ਵੀ ਤਾਂ ਸਕਦੇ ਆਪਾਂ, ਹਨਾ।
ਹੂੰ
ਜੇ ਇਹ ਥੋੜੀ ਹੈ ਵੀ ਤੁਸੀਂ ਸੜਕਾਂ ਤੇ ਜਾ ਕੇ ਪਰੇਡਾਂ ਕਰੋ ਜੀ, ਭੁੱਖੇ ਨੰਗੇ ਕੱਪੜੇ ਪਾ ਕੇ, ਉਹ ਅੱਧ ਨੰਗੇ ਜਿਹੇ ਕੱਪੜੇ ਪਾ ਕੇ ਉੱਥੇ ਫਿਰੋ, ਹਨਾ।
ਹੂੰ
ਜਿਹੜੇ ਹੁਣ ਸਾਡੇ 8-10 ਸਾਲ ਦੇ ਬੱਚੇ ਨੂੰ ਸਾਨੂੰ ਸਵਾਲ ਕਰਦੇ ਨੇ ਵੀ ਮੰਮਾ ਇਹ ਕੌਣ ਹੈ, ਪਾਪਾ ਇਹ ਕੌਣ ਹੈ, ਇਹ ਸਭ ਤੋਂ ਵੱਡਾ ਸਵਾਲ ਸਾਡੇ ਲਈ ਇਹ ਖੜਾ ਹੁੰਦਾ ਹੈ।
ਹਾਂ ਹਾਂ
ਰਹੀ ਗੱਲ ਦੂਜੀ ਗੱਲ ਲੱਖੇ ਸਿਧਾਣੇ ਵੀਰੇ ਦੀ ਨਾ, ਕਿ ਉਹਨਾਂ ਨੇ ਕਿਹਾ ਕਿ ਟਰੰਪ ਨੇ ਤੀਜੀ ਉਹਨਾਂ ਨੂੰ ਬਾਹਰ ਕੱਢਤਾ, ਮਾਨਤਾ ਦਿੱਤੀ।
ਹਰ ਜੈਂਡਰ ਨੂੰ ਮਾਨਤਾ ਨਹੀਂ ਦਿੱਤੀ।
ਉਹਦੀ ਸੁਣੋ ਜੀ ਗੱਲ, ਉਹਨਾਂ ਨੇ ਨਾ ਪਹਿਲੇ ਅਮਰੀਕਾ ਕੈਨੇਡਾ ਨੇ ਬਣਾਇਆ ਹੋਇਆ ਸੀ ਵੀ ਇਹ ਥਰਡ ਜੈਂਡਰ ਨੇ ਲੋਕ, ਹਨਾ।
ਹੂੰ ਹੂੰ
ਉਹਨਾਂ ਨੇ ਵੀ ਇਹਨਾਂ ਲੋਕਾਂ ਨੂੰ ਜਿਹੜੇ ਕਿੰਨਰ ਕਹਿ ਲਓ, ਸਾਡੇ ਵਰਗੇ ਲੋਕ ਉੱਥੇ ਰਹਿੰਦੇ ਨੇ ਨਾ, ਜਾਂ ਕਹਿ ਲਓ ਥਰਡ ਜੈਂਡਰ ਕਹਿ ਲਓ, ਲੈਸਬੀਅਨਸ ਗੇਜ਼ ਕਹਿ ਲਓ, ਉਹਨਾਂ ਸਾਰਿਆਂ ਨੂੰ ਇੱਕ ਹੀ ਸ਼੍ਰੇਣੀ ਚ ਰੱਖਿਆ ਹੋਇਆ ਸੀ।
ਹੂੰ
ਪਰ ਉਹਨਾਂ ਨੇ ਹੁਣ ਕਹਿਤਾ ਕਿ ਤੁਸੀਂ ਸਿਰਫ ਜਾਂ ਤਾਂ ਮੁੰਡੇ ਬਣ ਕੇ ਰਹੋ ਜਾਂ ਪ੍ਰੋਪਰ ਕੁੜੀਆਂ ਹੀ ਬਣ ਜਾਓ।
ਹੂੰ ਹੂੰ ਨਹੀਂ, ਪਰ ਜਿਹੜਾ ਮਹੰਤ ਹੈ, ਕਿੰਨਰ ਹੈ, ਉਹ ਮੁੰਡਾ ਬਣੂ ਕਿ ਕੁੜੀ, ਉਹ ਕਿਵੇਂ ਬਣ ਜੂ?
ਉੱਥੇ ਗਲਤ ਨਹੀਂ ਕਰਿਆ। ਆਏ ਹਾਏ, ਮਤਲਬ ਲਿਬਾਸ ਉਹ ਮੇਰਾ ਪਾ ਕੇ ਰੱਖੋ ਨਾ ਤੁਸੀਂ। ਹੁਣ ਮੈਂ ਇੱਕ ਕਿੰਨਰ ਆ ਨਾ, ਤਾਂ ਮੇਰਾ ਲਿਬਾਸ ਵੀ ਤਾਂ ਹੈਗਾ ਹੈ ਨਾ।
ਹਾਂ ਜੀ।
ਮੈਂ ਥੋੜੀ ਨਾ ਆਪਣਾ ਲਿਬਾਸ ਚੇਂਜ ਕਰ ਰਹੀ ਹਾਂ। ਮੈਂ ਸੂਟ ਸਲਵਾਰ ਪਾ ਕੇ ਜਾਂਦੀ ਹਾਂ, ਮੈਂ ਕੁੜਤਾ ਪਜਾਮਾ ਵੀ ਪਾਉਂਦੀ ਹਾਂ, ਪਰ ਮੇਰੀ ਕਿਤੇ ਕਿਤੇ ਨਾ ਕਿਤੇ ਮੇਰੇ ਪਹਿਰਾਵੇ ਤੇ ਕੋਈ ਟਿੱਪਣੀ ਤਾਂ ਨਹੀਂ ਕਰ ਸਕਦਾ।
ਹੂੰ
ਮੈਂ ਸਰਦਾਰਾਂ ਦੀ ਕੁੜੀ ਆ ਨਾ, ਕਹਿੰਦੇ ਕੌਣ ਸਰਦਾਰਾਂ, ਅੱਛੀ ਅੱਛੀ ਫੈਮਿਲੀ ਤੋਂ ਆ ਨਾ, ਹਨਾ।
ਹੂੰ ਹੂੰ
ਜਿਸ ਮੈਂ ਘਰ ਦੇ ਵਿੱਚ ਚੇਲਾ ਨਾਤੀ ਆ, ਮੇਰੇ ਗੁਰੂਆਂ ਪੀਰਾਂ ਦਾ ਬਹੁਤ ਉੱਚਾ ਨਾਮ ਆ, ਬਹੁਤ ਉੱਚੀ ਸ਼ਾਨੋ ਸ਼ੌਕਤ ਉਹਨਾਂ ਦੀ ਹੈ ਨਾ।
ਹੂੰ
ਪਰਮਾਤਮਾ ਤੇ ਉਹਨਾਂ ਦੀ ਬਹੁਤ ਮਿਹਰਾਂ ਵੇਰਾਂ ਨੇ, ਸੱਚੇ ਪਾਤਸ਼ਾਹ ਉਹਨਾਂ ਤੇ ਇੰਨੀ ਉਹ ਕਿਰਪਾ ਰੱਖੇ ਹੈ ਨਾ।
ਹੂੰ
ਪਰ ਜਿਹੜੀ Gay ਕਮਿਊਨਿਟੀ ਆ ਨਾ, ਉਹਨੂੰ ਉਹ ਜਿਹੜੇ ਕਿਤੇ ਨਾ ਇਕੱਲੇ Gay ਨਹੀਂ ਇਹਦੇ ਵਿੱਚ ਹੈਗੇ, ਇਹਦੇ ਵਿੱਚ ਕੁੜੀਆਂ ਵੀ ਇਹੋ ਜਿਹੀਆਂ ਹੈਗੀਆਂ ਨੇ, ਮੇਰੀਆਂ ਭੈਣਾਂ, ਜਿਹੜੀਆਂ ਅਸੀਂ ਆਪਣੇ ਆਪ ਨੂੰ ਕਹਿੰਦੇ ਨੇ ਵੀ ਅਸੀਂ ਮੁੰਡਾ ਬਣ ਕੇ ਰਹਿਣਾ ਚਾਹੁੰਦੀਆਂ ਜੀ।
ਹੂੰ ਨਹੀਂ ਨਹੀਂ ਨਹੀਂ, ਜਿਹੜੀ Gay ਕਮਿਊਨਿਟੀ, ਉਹਦੇ ਵਿੱਚ ਕੁੜੀਆਂ ਵੀ ਨੇ, ਮੁੰਡੇ ਵੀ ਨੇ, ਉਹ Gay ਬਣੇ ਹੋਏ ਨੇ ਵੀ ਅਸੀਂ ਸੰਬੰਧ ਬਣਾਉਂਦੇ ਇੱਕ ਦੂਸਰੇ ਨਾਲ, ਲੈਸਬੀਅਨ।
ਹਾਂ ਬਿਲਕੁਲ, ਉਹੀ ਕਹਿਣਾ ਚਾਹੁੰਦੀ ਆ ਮੈਂ, ਉਹੀ ਤੋਂ ਕਹਿਣਾ ਚਾਹੁੰਦੀ ਆ ਨਾ, ਉਹੀ ਤੋਂ ਕਹਿਣਾ।
ਹਾਂ ਜੀ
ਦੇਖੋ ਤੁਸੀਂ ਆਪਣੀ ਕਮਿਊਨਿਟੀ ਦੇ ਇੱਕ ਪਰਸਨਲੀ ਸੰਮੇਲਨ ਕਰ ਲਓ, ਤੁਸੀਂ ਕਿਸੇ ਹੋਟਲ 'ਚ ਬੁੱਕ ਕਰ ਲਓ, ਉਹ ਤੁਹਾਡੀ ਇੱਕ ਪਰਸਨਲ ਲਾਈਫ ਹੈ ਹਨਾ, ਉਹ ਤੁਹਾਡੀ ਜ਼ਿੰਦਗੀ ਹੈ, ਤੁਸੀਂ ਉਹਨੂੰ ਆਪਣੇ ਤਰੀਕੇ ਨਾਲ ਜੀਓ।
ਜੀ।
ਪਰ ਇਹ ਨਹੀਂ ਮਤਲਬ ਹੈਗਾ ਵੀ ਤੁਸੀਂ ਪਬਲਿਕ ਪਲੇਸਾਂ ਤੇ ਜਾ ਕੇ ਲੋਕਾਂ ਨੂੰ ਮੈਂਟਲੀ ਡਿਸਟਰਬ ਕਰ ਦਿਓ।
ਪਰ ਇੱਕ ਪਾਸੇ ਜੇ ਕਿਤੇ ਮਹੰਤ, ਜਿਨ੍ਹਾਂ ਨੂੰ ਖੁਸਰੇ ਅਸੀਂ ਥਰਡ ਜੈਂਡਰ ਕਹਿੰਦੇ, ਭਾਵੇਂ ਪੂਰੇ ਪੰਜਾਬ 'ਚ ਰੈਲੀ ਕਰ ਲੈਣ, ਇਹਨਾਂ ਤੇ ਤਾਂ ਕਿਸੇ ਨੂੰ ਆਬਜੈਕਸ਼ਨ ਕੋਈ ਨਹੀਂ। ਆਬਜੈਕਸ਼ਨ ਤਾਂ ਗੇਜ਼ ਪਾਰਟੀ ਤੇ ਹੈ।
ਕਰ ਹੁੰਦੀਆਂ ਨੇ ਜੀ ਰੈਲੀਆਂ ਸਾਡੀਆਂ, ਸਾਡੀ ਆਏ ਹਾਏ ਸਾਡੀਆਂ ਤੇ ਜੀ ਹੁੰਦੀਆਂ ਨੇ। ਪਿੱਛੇ ਜਿਹੇ ਹੁਣ ਨਾਭਾ ਚ ਹੋ ਕੇ ਹਟੀ ਆ ਰੈਲੀ ਬਹੁਤ ਤਕੜੀ, ਇਸ ਟਾਈਮ ਵੀ ਹਨਾ। ਤੁਸੀਂ ਗੋਨਿਆਣਾ ਸੁਣਿਆ ਹੋਣਾ, ਬਠਿੰਡੇ ਦੇ ਨਾਲ ਪੈਂਦਾ ਗੋਨਿਆਣਾ।
ਹੂੰ
ਇਸ ਟਾਈਮ ਸਾਡਾ ਉੱਥੇ ਬਹੁਤ ਵੱਡਾ ਸੰਮੇਲਨ ਚੱਲ ਰਿਹਾ ਤੇ ਕੱਲ ਹੀ ਸਾਡੀ ਉੱਥੇ ਬਹੁਤ ਵੱਡੀ ਯਾਤਰਾ ਨਿਕਲੀ ਹੈ।
ਨਹੀਂ, ਤੁਹਾਡੇ ਤੇ ਕਿਸੇ ਨੇ ਆਬਜੈਕਸ਼ਨ ਕੀਤਾ?
ਕੋਈ ਆਬਜੈਕਸ਼ਨ ਨਹੀਂ ਕੀਤਾ ਜੀ।
ਬੜਾ ਲੋਕ ਸਾਥ ਦਿੰਦੇ ਹੋਣੇ ਉਲਟਾ।
ਬਿਲਕੁਲ, ਮੈਂ ਕਹਿੰਦੀ ਜੀ ਪੂਰੇ ਸ਼ਹਿਰ, ਜਿਸ ਸ਼ਹਿਰ 'ਚ ਰੈਲੀ ਨਿਕਲਦੀ ਆ ਨਾ ਜੀ, ਬਕਾਇਦਾ ਉਸ ਸ਼ਹਿਰ ਵਿੱਚ ਇੰਨਾ ਕੁ ਸਵਾਗਤ ਕੀਤਾ ਜਾਂਦਾ ਨਾ ਜੀ, ਹਨਾ।
ਹੂੰ ਹੂੰ ਹੂੰ
ਲੋਕ ਲੰਗਰ ਵੀ ਲਾਉਂਦੇ ਨੇ, ਹਾਰ ਫੁੱਲ ਸਿੱਟਦੇ ਨੇ, ਹਨਾ, ਆਪਣਾ ਹਾਰ ਫੁੱਲ ਕਰਦੇ ਨੇ, ਪੂਰਾ ਸਤਿਕਾਰ ਸ਼ਾਨੋ ਸ਼ੌਕਤ ਵੀ ਜਿਸ ਰਸਤੇ ਮਹੰਤ ਜਾਣਗੇ ਉਹਨਾਂ ਲਈ ਉਹ ਕਹਿੰਦੇ ਨੇ ਕਿ ਪਰਮਾਤਮਾ ਦਾ ਰੂਪ ਜਾ ਰਹੇ ਨੇ, ਅਸੀਂ ਇਹਨਾਂ ਦਾ welcome ਕਰੀਏ, ਸਵਾਗਤ ਕਰੀਏ।
ਹੂੰ ਜੀ। ਪਰ ਇਹ ਦੇਖੋ, ਪਰਮਾਤਮਾ ਦਾ ਰੂਪ, ਲੋਕ ਥਰਡ ਜੈਂਡਰ ਨੂੰ, ਖੁਸਰੇ ਨੂੰ, ਹਿਜੜਾ ਜੇ ਵੀ ਆਪਾਂ ਕਹਿੰਦੇ ਪਰਮਾਤਮਾ ਦਾ ਰੂਪ ਮੰਨਦੇ ਆ, ਪਰ ਇਹ ਰੂਪ ਨੂੰ ਕਿੱਥੇ ਵਿਗਾੜਤਾ ਇਹ ਗੇਜ਼ ਪਾਰਟੀ ਨੇ, ਕਿਵੇਂ ਪੇਸ਼ ਕਰਤਾ ਲੋਕਾਂ ਸਾਹਮਣੇ ਇਸ ਰੂਪ ਨੂੰ?
ਬਿਲਕੁਲ ਬਿਲਕੁਲ ਮੰਨਦੇ ਨੇ, ਬਿਲਕੁਲ ਜੀ। ਬਸ ਬਸ ਇਹੀ ਤਾਂ ਦੁੱਖ ਹੈ ਨਾ ਜੀ, ਕਿਉਂਕਿ ਇੱਥੇ ਅਸੀਂ ਚਾਹੁੰਦੇ ਹੋਏ ਵੀ ਕੁਝ ਨਹੀਂ ਕਰ ਸਕਦੇ, ਕਿਉਂਕਿ ਫਿਰ ਅਗਲੇ ਹਾਈ ਕੋਰਟ ਵਾਲੇ ਉਹ ਚੱਕ ਲਿਆਉਂਦੇ ਨੇ, ਸੁਪਰੀਮ ਕੋਰਟ ਵਾਲੇ ਸਾਡੇ ਮੂਹਰੇ ਪਲੰਦੇ ਵੀ ਸਾਨੂੰ ਤਾਂ ਜੀ ਸੁਪਰੀਮ ਕੋਰਟ ਨੇ ਮਰਜ਼ੀ ਦੇਤੀ ਜੀ, ਫਲਾਣਾ ਕਰਤਾ ਜੀ, ਢਿਮਕਾ।
ਹੂੰ ਹੂੰ
ਇਹ ਵੀ ਤਾਂ ਗਲਤ, ਕਾਨੂੰਨ ਗਲਤ ਆ ਨਾ।
ਹੂੰ ਇਹਦੇ ਤੇ ਤੁਹਾਡੀ ਸੰਸਥਾਵਾਂ ਬਣੀਆਂ ਹੋਈਆਂ ਨੇ ਜੋ ਵੀ, ਉਹਨਾਂ ਨੇ ਹੁਣ ਅੱਗੇ ਕੋਰਟ ਦਾ ਰੁਖ ਨਹੀਂ ਅਪਣਾਇਆ ਵੀ ਇਹ ਲੋਕਾਂ ਨੂੰ ਸਾਡੇ 'ਚ ਤੁਸੀਂ ਮੜਨ ਲੱਗੇ ਹੋ?
ਬਿਲਕੁਲ ਜੀ ਬਿਲਕੁਲ, ਇਹਦੇ ਤੇ ਵੀ ਪਟੀਸ਼ਨਾਂ ਚੱਲ ਰਹੀਆਂ ਨੇ ਜੀ, ਸੁਪਰੀਮ ਕੋਰਟ 'ਚ ਕੇਸ ਲੱਗਿਆ ਹੋਇਆ, ਬਕਾਇਦਾ ਤਰੀਕ ਵੀ ਲੱਗ ਰਹੀ ਆ ਨਾ।
ਹੂੰ
ਜੱਜ ਸਾਹਿਬ ਦੇ ਮੂਹਰੇ ਅਸੀਂ ਆਪਣਾ ਵੀ ਹੱਕ ਰੱਖ ਰਹੇ ਹਾਂ ਵੀ ਜੱਜ ਸਾਹਿਬ ਦੇਖੋ ਸਾਨੂੰ ਨਾ ਇਹਨਾਂ ਦੇ ਵਿੱਚ ਸਾਡਾ ਤਾਂ ਜਿਹੜਾ ਵੱਖਰਾ ਦਰਜਾ ਨਾ ਜੀ ਕਿੰਨਰ ਦਾ, ਸਾਨੂੰ ਤਾਂ ਕਿੰਨਰ ਹੀ ਰਹਿਣ ਦਿਓ, ਸਾਨੂੰ ਅਪਡੇਟ ਹੋਣ ਦੀ ਕੋਈ ਲੋੜ ਨਹੀਂ, ਨਾ ਅਸੀਂ ਟਰਾਂਸਜੈਂਡਰ ਆ ਹਨਾ, ਨਾ ਅਸੀਂ Gay ਆ, ਨਾ ਅਸੀਂ ਕਿਹਦੇ ਨਾਮ ਸਮਲਿੰਗੀ ਆ, ਨਾ ਅਸੀਂ ਕਿਹਦੇ ਨਾਮ ਲੈਸਬੀਅਨਸ ਆ, ਨਾ ਅਸੀਂ ਕਿਹਦੇ ਨਾਮ ਬਾਈਸੈਕਸ਼ੂਅਲ ਆ।
ਹੂੰ ਹੂੰ ਹਾਂ ਹੂੰ
ਅਸੀਂ ਇਸ ਕਮਿਊਨਿਟੀ ਤੋਂ ਨਹੀਂ ਹੈਗੇ ਬਿਲੋਂਗ ਕਰਦੇ, ਸਾਡੀ ਤਾਂ ਇੱਕ ਵੱਖਰੀ ਕਮਿਊਨਿਟੀ ਆ, ਵੱਖਰੀਆਂ ਪਰੰਪਰਾਵਾਂ ਨੇ, ਵੱਖਰੇ ਹੀ ਸਾਡੇ ਸਭ ਕੁਝ ਹੈ।
ਹੂੰ ਜੀ। Punjab sarkar ਨੇ ਕਹਿੰਦੇ ਮਾਨਤਾ ਦੇ ਦਿੱਤੀ ਸੀ Gay ਪਰੇਡ ਨੂੰ, ਹੁਣ ਪਤਾ ਨਹੀਂ ਕੈਂਸਲ ਹੋਈ ਆ, ਪਤਾ ਨਹੀਂ ਨਹੀਂ।
ਹਾਂ ਬਿਲਕੁਲ ਬਿਲਕੁਲ, ਦੇਖੋ ਸਰਕਾਰ ਨੇ ਦਿੱਤੀ ਨਹੀਂ ਦਿੱਤੀ ਮੈਨੂੰ ਨਹੀਂ ਪਤਾ, ਪਰ ਮੈंने ਤਾਂ ਇੰਨਾ ਸੁਣਿਆ ਏ ਵੀ ਕੈਂਸਲ ਹੋ ਗਈ ਪਰੇਡ।
ਹੂੰ ਜੀ। ਨਹੀਂ, ਇਹ ਕਿਸੇ ਡਰ ਦੇ ਮਾਰੇ ਹੋਈ ਹੈ ਕਿ
ਕਿਉਂਕਿ ਦੇਖੋ ਗੁਰੂ ਅੰਮ੍ਰਿਤਸਰ ਸਾਹਿਬ ਕੋਈ ਛੋਟੀ ਮੋਟੀ ਗੱਲ ਨਹੀਂ ਹੈਗੀ ਜੀ, ਅਕਾਲ ਤਖਤ ਸਾਹਿਬ ਕੋਈ ਛੋਟੀ ਮੋਟੀ ਚੀਜ਼ ਨਹੀਂ ਹੈਗੀ ਜੀ, ਸਿੱਖਾਂ ਦਾ ਸੁਪਰੀਮ ਕੋਰਟ ਹੈ, ਸਾਡਾ ਸਿੱਖਾਂ ਦਾ ਸੁਪਰੀਮ ਕੋਰਟ ਹੈ ਅਕਾਲ ਤਖਤ ਸਾਹਿਬ, ਉੱਥੋਂ ਦਿੱਤਾ ਹੋਇਆ ਫੈਸਲਾ ਅਟਲ ਹੁੰਦਾ ਏ।
ਹਾਂ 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 ਹੂੰ ਨਹੀਂ, ਬਿਲਕੁਲ ਠੀਕ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ। ਨਹੀਂ
ਇਸੀ ਮਸਲੇ 'ਚ 2015, 2006 ਦੇ ਵਿੱਚ ਵੀ ਤੇ 2015 ਦੇ ਵਿੱਚ ਵੀ ਅਕਾਲ ਤਖਤ ਸਾਹਿਬ ਤੋਂ ਸਮਲਿੰਗੀ ਵਿਆਹ ਨੂੰ ਲੈ ਕੇ ਇੱਕ ਫਰਮਾਨ ਜਾਰੀ ਕੀਤਾ ਗਿਆ ਸੀ ਜੀ, ਕਿਉਂਕਿ ਦੋ ਮੇਰੀਆਂ ਬੱਚੀਆਂ ਨੇ ਨਾ, ਬੀਬੀਆਂ ਨੇ, ਬਠਿੰਡੇ ਸਾਈਡ ਦੀਆਂ ਨੇ, ਆਪਸ 'ਚ ਆਨੰਦ ਕਾਰਜ ਕਰਾ ਲਏ ਸੀ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ, ਤੇ ਉਹਨਾਂ ਨੂੰ ਬਕਾਇਦਾ ਜਿਹੜੀ ਗੁਰੂ ਆਪਣੇ ਦਰਬਾਰ ਸਾਹਿਬ ਤੋਂ ਤਨਖਾਹ ਲੱਗਦੀ ਆ ਹਨਾ, ਉਹਨਾਂ ਨੂੰ ਉਹ ਤਨਖਾਹ ਵੀ ਲੱਗੀ।
ਹੂੰ ਫਰਮਾ ਜੀ। ਸਜ਼ਾ ਦਿੱਤੀ ਗਈ ਜੀ। ਅੱਛਾ ਜਸਲੀਨ, ਸਭ ਤੋਂ ਵੱਡੀ ਗੱਲ ਇਹ ਹੈ, ਅੱਜ ਤਾਂ ਇਹ ਪਤਾ ਨਹੀਂ ਲੋਕ ਕਿਹੜੇ ਰਸਤੇ ਤੁਰ ਗਏ, ਇਹਨਾਂ ਨੂੰ ਗੇਜ਼ ਨੂੰ, ਜਿਹੜੇ ਸਮਲਿੰਗੀ ਜੋੜੇ ਨੇ, ਇਹਨਾਂ ਤੋਂ ਉਦਘਾਟਨ ਕਰਾਉਂਦੇ ਨੇ, ਇਹਨਾਂ ਨੂੰ ਇੰਨਾ ਕੁ ਪ੍ਰਮੋਟ ਕਰਤਾ ਚੈਨਲਾਂ ਤੇ ਬੈਠ ਬੈਠ ਕੇ ਇਹਨਾਂ ਦੀ ਇੰਟਰਵਿਊ ਕਰ ਰਹੇ ਨੇ, ਇਹ ਕਿੱਧਰ ਨੂੰ ਜਾ ਰਿਹਾ ਸਾਡਾ ਸਮਾਜ?
ਹਾਂਜੀ, ਦੇਖੋ ਮੇਕਅਪ ਆਰਟਿਸਟ ਹੋਣਾ ਕੋਈ ਬੁਰੀ ਗੱਲ ਨਹੀਂ ਹੈਗੀ, ਤੁਸੀਂ ਮਾਡਲ ਹੋ ਕੋਈ ਬੁਰੀ ਗੱਲ ਨਹੀਂ ਹੈਗੀ, ਤੁਸੀਂ ਰੋਜ਼ੀ ਰੋਟੀ ਕਮਾਉਣੀ ਆ, ਪਰ ਤੁਸੀਂ ਆਪਣਾ ਪਹਿਰਾਵਾ ਤੇ ਆਪਣੀ ਬੋਲਚਾਲ, ਆਪਣਾ ਤੌਰ ਤਰੀਕਾ, ਤੁਹਾਡਾ ਕਰੈਕਟਰ, ਕਰੈਕਟਰ ਮੇਰਾ ਮਤਲਬ ਉਹ ਕਰੈਕਟਰ ਨਹੀਂ ਵੀ ਕਿਹਦੇ ਨਾਲ ਤੁਹਾਡੇ ਤੇ ਕੋਈ, ਤੁਹਾਡਾ ਕਰੈਕਟਰ ਮਤਲਬ ਤੁਹਾਡਾ ਜਿਹੜਾ ਵੇਸ਼ਭੂਸ਼ਾ ਹੈ ਨਾ, ਉਹ ਵੀ ਤਾਂ ਸਹੀ ਹੋਣੀ ਚਾਹੀਦੀ ਹੈ ਕਿਤੇ ਨਾ ਕਿਤੇ।
ਹੂੰ ਜੀ ਜੀ ਹੂੰ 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 ਹੂੰ
ਤੁਸੀਂ ਤਾਂ ਫਿਲਮਾਂ ਦੇ ਵਿੱਚ ਵੀ ਉਹਨੇ ਮੈਡ ਸੰਧੂ ਨੇ ਇੱਕ ਫਿਲਮ ਦੇ ਵਿੱਚ ਵੀ ਤਾਂ ਕਿਹਾ ਲੈ ਸ਼ਰੇਆਮ ਵੀ ਉਹ ਪਾਸਵਰਡ ਦਿਓ ਜੀ 14 14 ਐਵੇਂ।
ਹੂੰ ਤਾਂ ਫਿਰ
ਤੁਸੀਂ ਠੀਕ ਹੈ, ਗਲਤ ਗਲਤ ਤੋਂ ਗਲਤ ਹੈ ਨਾ।
ਹਾਂ ਹਾਂ, ਇੱਕ ਨਹੀਂ, ਬਹੁਤ ਬਹੁਤ ਹੀ ਇਸ ਰਸਤੇ ਨੂੰ ਤੁਰ ਪਏ ਆ ਜਿਹੜੇ ਚੰਗੇ ਭਲੇ ਆ, ਪਤਾ ਨਹੀਂ ਪਬਲਿਸਿਟੀ ਲਈ ਤੁਰ ਪਏ ਆ, ਇਹ ਰਸਤੇ ਨੂੰ ਤੁਰ ਪਏ। ਉਹਨਾਂ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ, ਕੁੜੀਆਂ ਮੁੰਡਿਆਂ ਨੂੰ?
ਦੇਖੋ ਮੈਂ ਕਹਿੰਦੀ, ਦੇਖੋ ਜੇ ਤੁਹਾਡੇ 'ਚ ਪਰਮਾਤਮਾ ਨੇ ਕੋਈ ਡਿਫੈਕਟ ਪਾਤਾ ਤਾਂ ਉਸ ਡਿਫੈਕਟ ਨੂੰ ਸੁਧਾਰਿਆ ਵੀ ਜਾ ਸਕਦਾ, ਪਰ ਪਰਮਾਤਮਾ ਤਾਂ ਡਿਫੈਕਟ ਨਹੀਂ ਪਾਉਂਦਾ।
ਹੂੰ ਹੂੰ
ਪਹਿਲੀ ਗੱਲ ਤੇ ਉਹ ਸੱਚੇ ਪਾਤਸ਼ਾਹ ਨੂੰ ਜੋ ਚੰਗਾ ਲੱਗਦਾ ਨਾ ਉਹੀ ਉਹ ਕਰਦਾ ਏ।
ਜੀ
ਹੋ ਸਕਦਾ ਹੈ ਹਾਰਮੋਨਸ ਡਿਸਬੈਲੈਂਸ ਕਰਕੇ ਕੁਝ ਚੀਜ਼ਾਂ ਹੋ ਜਾਂਦੀਆਂ ਨੇ, ਪਰ ਹਾਰਮੋਨਸ ਡਿਸਬੈਲੈਂਸ ਇਹ ਤਾਂ ਨਹੀਂ ਕਹਿੰਦੇ ਤੁਸੀਂ ਸੜਕਾਂ ਤੇ ਫਿਰੋ ਜੀ ਰਾਤਾਂ ਨੂੰ ਜਾ ਜਾ ਕੇ, ਤੁਸੀਂ ਹੋਟਲਾਂ 'ਚ ਜਾ ਜਾ ਕੇ ਹੁੱਲੜਬਾਜ਼ੀਆਂ ਤਾਂ ਨਾ ਕਰੋ, ਤੁਸੀਂ ਰੋਡਾਂ ਦੇ ਰੋਡ ਤਾਂ ਨਾ ਜਾਮ ਕਰੋ ਜਾ ਜਾ ਕੇ ਕਿ ਸਾਡੇ ਬੱਚੇ ਸਾਨੂੰ ਸਵਾਲ ਕਰਨ ਖੜੇ ਹੋ ਕੇ।
ਜੀ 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 ਹਾਂ ਹੂੰ ਹਾਂ, ਬਿਲਕੁਲ ਠੀਕ ਹੈ। ਆਖਰ ਦੇ ਵਿੱਚ ਜਸਲੀਨ ਇਹ ਕਹਿਣਾ ਚਾਹੁੰਦਾ, ਫਿਰ ਮੈਂ ਇਹੀ ਕਹਿੰਦਾ ਵੀ ਪੰਜਾਬ ਦੇ ਬੱਚੇ ਬੱਚਿਆਂ ਨੂੰ ਤੁਹਾਡਾ ਸੁਨੇਹਾ ਮਿਲ ਗਿਆ, ਸੰਦੇਸ਼ ਮਿਲ ਗਿਆ।
ਹਾਂ। ਹਾਂਜੀ।
ਇਹ ਜਿਹੜੀ ਕਮਿਊਨਿਟੀ ਹੈ, ਇਹ ਜਿਹੜੀ Gay ਹੈ ਪਾਰਟੀ, ਜਿਨ੍ਹਾਂ ਨੂੰ ਕੋਈ ਟੈਂਪੂ ਕਹਿੰਦਾ, ਕੋਈ ਕੁਛ ਕਹਿੰਦਾ, ਜੋ ਅੱਜ ਹਾਲਾਤ ਇਹਨਾਂ ਨੇ ਪੰਜਾਬ ਦੇ ਬਣਾਏ ਹੋਏ ਨੇ, ਇਹਨਾਂ ਨੂੰ ਕੁਛ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ। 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 ਇਹਨਾਂ ਨੂੰ ਵੀ ਜੀ ਬਸ ਮੈਂ ਇਹੀ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਦੇਖੋ ਜਿਹੜਾ ਸਾਡੀ ਅਸਲ ਲੜਾਈ ਆ ਨਾ ਸਾਡੀ, ਸਾਨੂੰ ਉਸ ਲੜਾਈ ਨੂੰ ਲੜਨਾ ਚਾਹੀਦਾ ਏ।
ਹੂੰ
ਇਹ ਗੇ ਪਰੇਡਾਂ, ਫਲਾਣਾ ਪਰੇਡਾਂ, ਢਿਮਕਾ ਹਨਾ, ਜੇ ਇੱਕ ਕਮਿਊਨਿਟੀ ਹੈ ਵੀ ਨਾ ਜੀ, ਮੰਨ ਲਓ ਕੋਈ ਗੇ ਲੋਕ ਕਹਿੰਦੇ ਨੇ ਵੀ ਸਾਡੀ ਤਾਂ ਜੀ ਇੱਕ ਕਮਿਊਨਿਟੀ ਆ, ਸਾਡਾ ਤਾਂ ਇੱਕ ਜੀ ਕਹਿਣ ਤੋਂ ਭਾਵ ਇੱਕ ਕਬੀਲਾ ਏ।
ਹੂੰ ਜੀ ਜੀ,
ਉਹ ਕਬੀਲਾ ਐਸੇ ਚੰਗੇ ਕੰਮ ਵੀ ਤੋਂ ਕਰ ਸਕਦਾ ਇਕੱਠੇ ਹੋ ਕੇ ਵੀ ਅਸੀਂ ਪੌਦੇ ਲਗਾਉਣੇ ਨੇ ਜੀ, ਅਸੀਂ 1 ਲੱਖ ਰੁੱਖ ਉਗਾਇਆ, ਉਗਾ ਕੇ ਉਸ ਰੁੱਖਾਂ ਨੂੰ ਬੜੇ ਬੜੇ ਕਰਤਾ ਜੀ, 10-10 ਸਾਲਾਂ ਦੇ ਹੋ ਗਏ 1-1 ਲੱਖ ਰੁੱਖ।
ਵਾਹ ਜੀ ਵਾਹ।
ਅਸੀਂ ਪਾਣੀਆਂ ਦੇ ਮੁੱਦਿਆਂ ਤੇ ਵੀ ਗੱਲ ਕਰ ਸਕਦੇ ਹਾਂ, ਅਸੀਂ ਪੋਲਿਊਸ਼ਨ ਦੇ ਮੁੱਦਿਆਂ ਤੇ ਵੀ ਗੱਲ ਕਰ ਸਕਦੇ ਹਾਂ, ਅਸੀਂ ਨੌਜਵਾਨੀ ਦੇ ਬੇਰੁਜ਼ਗਾਰ ਜਿਹੜੇ ਅਸੀਂ ਉਹਨਾਂ ਤੇ ਵੀ ਗੱਲ ਕਰ ਸਕਦੇ ਹਾਂ, ਅਸੀਂ ਕਿਹਦੇ ਨਾਲ ਉਹਨਾਂ ਤੇ ਵੀ ਗੱਲ ਕਰ ਸਕਦੇ ਹਾਂ, ਨਸ਼ਿਆਂ ਤੇ ਵੀ ਗੱਲ ਕਰ ਸਕਦੇ ਹਾਂ।
ਹੂੰ
ਜੇ ਕਮਿਊਨਿਟੀ ਨੂੰ ਵਧਾਵਾ ਪਤਾ ਕਿੱਥੋਂ ਮਿਲਿਆ ਜੀ?
ਹੂੰ
ਇੱਕ ਤੁਸੀਂ ਨੈਸ਼ਨਲ ਏਡਸ ਕੰਟਰੋਲ ਸੁਸਾਇਟੀ ਸੁਣਿਆ ਹੋਣਾ, ਚੰਡੀਗੜ੍ਹ ਦੇ ਵਿੱਚ ਹੈ ਉਹ ਸੁਸਾਇਟੀ, ਜਿਹੜੇ ਕਿ ਏਡਸ ਦੇ ਪ੍ਰਤੀ ਕੰਮ ਕਰਦੇ ਨੇ ਆਪਣਾ।
ਜੀ ਹੂੰ ਹੂੰ
ਤੇ ਉਹ ਕਮਿਊਨਿਟੀ ਦੀ ਦੇਖੋ ਬਿਮਾਰੀ ਕਿਹੋ ਜਿਹੀ ਆ ਨਾ, ਰੱਬ ਨਾ ਕਰੇ ਕਿਸੇ ਨੂੰ ਬਿਮਾਰੀ ਹੋ ਜੇ ਹਨਾ।
ਹੂੰ
ਤੇ ਉਹ ਕਹਿੰਦੇ ਜਿਹੜੀ ਪਹਿਲਾਂ ਮਤਲਬ ਕਿ ਸੰਨ ਆਪਣਾ 1980-82 ਦੇ ਕਰੀਬ ਜਦੋਂ ਪੰਜਾਬ ਦੇ ਵਿੱਚ ਵੀ ਏਡਸ ਦੇ ਮਰੀਜ਼ ਦੇਖਣੇ ਸ਼ੁਰੂ ਕੀਤੇ ਸਰਕਾਰ ਨੇ, ਤਾਂ ਉਸ ਟਾਈਮ ਉਹ ਸੁਸਾਇਟੀ ਦਾ ਨਿਰਮਾਣ ਕੀਤਾ ਗਿਆ।
ਜੀ ਹੂੰ ਹੂੰ
ਜਦੋਂ ਨਿਰਮਾਣ ਕੀਤਾ ਗਿਆ, 5-7 ਸਾਲ ਲੰਘੇ, ਤਾਂ ਉਹਨਾਂ ਨੇ ਦੇਖਿਆ ਵੀ ਇਹ ਸੁਸਾਇਟੀ ਦੇ ਵਿੱਚ ਨਾ ਕਿਹਦਾ ਨਾਮ ਵੀ ਸਾਨੂੰ ਨਾ ਮਤਲਬ ਕਿ ਜੌਬਸ ਨਹੀਂ, ਜੌਬਸ ਲਈ ਲੋਕ ਆਉਂਦੇ ਨੇ, ਪਰ ਉਹ ਕਿਤੇ ਨਾ ਕਿਤੇ ਕਹਿੰਦੇ ਨੇ ਵੀ ਅਸੀਂ ਏਡਸ ਤੇ ਕਿਹਦਾ ਨਾਮ ਕੰਮ ਨਹੀਂ ਕਰ ਸਕਦੇ ਹਨਾ, ਏਡਸ ਤੇ ਅਸੀਂ ਕੰਮ ਨਹੀਂ ਕਰ ਸਕਦੇ ਵੀ ਸਾਨੂੰ ਔਖਾ ਲੱਗਦਾ ਲੋਕਾਂ ਨੂੰ ਜਾ ਕੇ।
ਹੂੰ
ਤਾਂ ਕਿਤੇ ਨਾ ਕਿਤੇ ਫਿਰ ਇਸ ਕਮਿਊਨਿਟੀ ਚੋਂ ਲੋਕ ਅੱਗੇ ਆਏ।
ਹੂੰ ਜਿਹੜੇ ਸਮਲਿੰਗੀ ਜੋੜੇ ਆ ਜਾਂ ਗੇਜ਼ ਨੇ, ਇਹ ਅੱਗੇ ਆਏ।
ਹਾਂ, ਵੀ ਉਹ ਕਮਿਊਨਿਟੀ ਚੋਂ ਬਹੁਤ ਸਾਰੇ ਲੋਕ ਅੱਗੇ ਆਏ, ਉਹਨਾਂ ਨੇ ਜੌਬਸ ਕੀਤੀਆਂ ਬਕਾਇਦਾ, ਉਹਨਾਂ ਨੇ ਡਾਟੇ ਨੂੰ ਘਟਾਇਆ ਵੀ, ਜਿੰਨੇ ਪੱਧਰ ਨਾਲ ਏਡਸ ਵਧਣਾ ਚਾਹੀਦਾ ਕਿ ਉਹਨਾਂ ਨੂੰ ਪ੍ਰੀਕਾਸ਼ਨਸ ਵੀ ਦਿੱਤੇ।
ਹੂੰ ਓ ਗੁੱਡ। ਹੂੰ ਹੂੰ
ਕੁਝ ਬੀਬੀਆਂ ਗਲਤ ਕੰਮ ਕਰਕੇ ਆਪਣਾ ਗੁਜ਼ਾਰਾ ਕਰਦੀਆਂ ਨੇ ਹਨਾ, ਮੇਰੀਆਂ ਭੈਣਾਂ, ਹਨਾ, ਉਹਨਾਂ ਨੂੰ ਵੀ ਸਹੀ ਦੱਸਿਆ ਵੀ ਭਾਈ ਤੁਸੀਂ ਜੇਕਰ ਚਲੋ ਗਲਤ ਕਰ ਵੀ ਲਿਆ ਕੁਛ, ਤਾਂ ਕਮ ਸੇ ਕਮ ਆਪਣੀ ਜ਼ਿੰਦਗੀ ਬਾਰੇ ਤਾਂ ਸੋਚੋ ਨਾ ਅੱਗੇ, ਕੋਈ ਬਿਮਾਰੀ ਨਾ ਆਪਣੇ ਸਰੀਰ ਨੂੰ।
ਜੀ, ਪਰ ਬਿਲਕੁਲ ਜਸਲੀਨ, ਮੈਂ ਇਹੀ ਕਹਿਣਾ ਕਿ ਇਹਨਾਂ ਨੇ ਚੰਗੇ ਕੰਮ ਕੀਤੇ, ਪਰ ਜੀ ਜੀ ਜੀ
ਉਹਦੇ ਤੇ ਵੀ ਕੰਮ ਕੀਤਾ, ਉਹਦੇ ਤੇ ਵੀ ਕੰਮ, ਮੈਂ ਉਹ ਲਿਸਨ ਟੂ ਮੀ, ਮੇਰੀ ਤਾਂ ਸੁਣੋ, ਉਹਨਾਂ ਨੇ ਉਹਦੇ ਤੇ ਕੰਮ ਕੀਤਾ, ਲੋਕਾਂ ਨੂੰ ਏਡਜ਼ ਬਾਰੇ ਅਵੇਅਰਨੈਸ ਕਰਿਆ, ਬਹੁਤ ਜਾਗਰੂਕ ਕਰਿਆ ਉਹਨਾਂ ਲੋਕਾਂ ਨੇ।
ਜੀ
ਉਹਨਾਂ ਲੋਕਾਂ ਨੇ ਘਟਾਇਆ ਏਡਜ਼ ਦੀ ਜਿਹੜੀ ਵੱਧ ਰਹੀ ਦਰ ਸੀ ਉਹ ਤੋਂ ਘਟਾਇਆ ਉਹਨਾਂ ਨੇ ਬਹੁਤ ਕੰਮ ਕੀਤਾ। ਪਰ ਕਿਤੇ ਨਾ ਕਿਤੇ ਜਦੋਂ ਥੋੜਾ ਹੋਰ ਵੀ ਐਡਵਾਂਸ ਹੋ ਗਏ, ਫਿਰ ਇਹ Gay ਕਮਿਊਨਿਟੀ ਨੇ ਇਹਦਾ ਜਨਮ ਹੋ ਗਿਆ ਇਹ ਜ਼ਿਆਦਾ ਹੀ। ਪਰ ਉਹ ਗਲਤ ਤੋਂ ਗਲਤ ਆ ਨਾ।
ਉਹੀ ਕਹਿੰਦਾ, ਉਹ ਲੋਕਾਂ ਨੇ ਚੰਗੇ ਕੰਮ ਤੋਂ ਸ਼ੁਰੂਆਤ ਹੋਈ। ਅੱਜ ਜਿਹੜੀ ਪਰੇਡ ਹੈ ਇਹ ਕਿਹੜੇ ਕੰਮ ਦੀ ਦਿਖਾਉਣ ਲੱਗੇ ਨੇ ਇਹ?
ਉਹੀ ਤੋਂ ਗੱਲ ਆ ਨਾ ਜੀ।
ਹੈਂ, ਉਹੀ ਤੁਹਾਡੀ ਗੱਲ ਹੈ, ਤੁਸੀਂ ਕਿਹਾ ਨਸ਼ਿਆਂ ਦੇ ਵਿਰੁੱਧ ਆਵਾਜ਼ ਚੁੱਕੋ, ਪੰਜਾਬ ਦਾ ਪੋਲੂਸ਼ਨ, ਪੰਜਾਬ ਦੇ ਪਾਣੀ ਬਚਾ ਲਓ, ਫਿਰ ਇਹ ਪਰੇਡ ਦੇ ਵਿੱਚ ਕੀ ਸਾਬਤ ਕਰਨਾ ਚਾਹੁੰਦੇ ਆ?
ਬਿਲਕੁਲ ਬਿਲਕੁਲ, ਉਹੀ ਤਾਂ ਗੱਲ ਆ ਨਾ ਵੀ ਸਾਡੇ ਹੱਕ, ਠੀਕ ਹੈ ਸਰਕਾਰ ਨੇ ਤੁਹਾਨੂੰ ਹੱਕ ਦਿੱਤਾ, ਤੁਸੀਂ ਆਪਣੇ ਘਰ 'ਚ ਬੈਠੋ, ਆਪਣੀ ਜੌਬ ਕਰੋ, ਜੋ ਤੁਹਾਡਾ ਦਿਲ ਕਰਦਾ ਉਹ ਕਰੋ, ਹਨਾ। ਤੁਸੀਂ ਇੰਨੀਆਂ ਰੀਲਾਂ ਬਣਾਉਂਦੇ ਹੋ, ਤੁਹਾਡੀ ਰੀਲਾਂ ਤੇ ਨਹੀਂ ਕੋਈ ਟਿੱਪਣੀ ਕਰਦਾ, ਮੈਂ ਤਾਂ ਨਹੀਂ ਕਦੇ ਤੁਹਾਡੀ ਰੀਲਾਂ ਤੇ ਟਿੱਪਣੀ ਕਰੀ, ਪਰ ਤੁਸੀਂ ਵੇ ਆਫ ਟਾਕਿੰਗ ਕਰੋਗੇ, ਇਹ ਫਾਲਤੂ ਦੀਆਂ ਗੱਲਾਂ ਕਰੋਗੇ, ਨਹੀਂ ਚੰਗਾ ਲੱਗਦਾ ਯਾਰ।
ਜੀ
ਸਾਡੇ ਬੱਚੇ ਸਾਨੂੰ ਸਵਾਲ ਪੁੱਛਦੇ ਨੇ।
ਜੀ, ਗੱਲਬਾਤ ਕਰੀ, ਸ਼ੁਕਰੀਆ ਜਸਲੀਨ,
ਠੀਕ ਹੈ ਜੀ, ਧੰਨਵਾਦ।
ਧੰਨਵਾਦ। ਜਸਲੀਨ ਪਟਿਆਲਾ, ਜੋ ਬੇਬਾਕ ਅੰਦਾਜ਼ ਹੈ ਇਹਨਾਂ ਦਾ, ਹਰ ਗੱਲ ਨੂੰ, ਹਰ ਮੁੱਦੇ ਨੂੰ ਬੜੀ ਬੇਬਾਕੀ ਨਾਲ ਚੱਕਦੇ ਨੇ। ਅੱਜ ਵੀ ਉਹਨਾਂ ਨੇ ਇਹ ਗੱਲਬਾਤ ਚੁੱਕੀ ਹੈ, ਜਿਹੜੀ Gay ਪਰੇਡ ਹੋ ਰਹੀ ਹੈ ਉਸ ਮਾਮਲੇ ਤੇ ਸਾਡੇ ਨਾਲ ਜੋ ਵੀ ਕਿਹਾ ਤੁਸੀਂ ਸਾਰਿਆਂ ਨੇ ਸੁਣਿਆ। ਕਹਿੰਦੇ ਭਾਈ ਗੱਲ ਕਰੋ ਤੁਸੀਂ ਭਾਈ ਗਏ ਹੋ, ਜਿੰਨੇ ਵੀ ਗੱਲ ਕਰ ਸਕਦੇ ਹੋ, ਪਰ ਕਰੋ ਆਪਣੇ ਪੰਜਾਬ ਦੀ, ਕਰੋ ਪਾਣੀਆਂ ਦੀ, ਕਰੋ ਪੌਦਿਆਂ ਦੀ, ਵਾਤਾਵਰਨ ਦੀ ਗੱਲ ਕਰੋ। ਤੁਸੀਂ ਕਿਸ ਚੀਜ਼ ਨੂੰ ਲੈ ਕੇ ਪਰੇਡ ਕੱਢ ਰਹੇ ਹੋ? ਤੁਹਾਡੇ ਹੱਕ ਜੇ ਤੁਹਾਨੂੰ ਕੋਈ ਸਰਕਾਰ ਨੇ ਜਾਂ ਕੋਰਟਾਂ ਨੇ ਦਿੱਤੇ ਨੇ, ਉਹ ਤੁਸੀਂ ਉਹਨਾਂ ਨੂੰ ਆਨੰਦ ਮਾਣੋ। ਪਰ ਇਹ ਨਹੀਂ, ਉਹਨਾਂ ਨੇ ਆਪਣਾ ਕਬੀਲਾ ਜਿਹੜਾ ਮਹੰਤ ਨੇ, ਖੁਸਰੇ ਨੇ ਜਿਹੜੇ, ਉਹਨਾਂ ਨੂੰ ਕਿਹਾ ਵੀ ਸਾਡਾ ਇਹਨਾਂ ਨਾਲ ਕੋਈ ਲੈਣ ਦੇਣ ਨਹੀਂ, ਅਸੀਂ ਜਿੱਥੇ ਵੀ ਲੋਕਾਂ 'ਚ ਜਾਂਦੇ ਆ ਜਾਂ ਰੈਲੀ ਕੱਢਦੇ ਆ ਤਾਂ ਲੋਕ ਸਾਨੂੰ ਪਲਕਾਂ ਤੇ ਬਿਠਾਉਂਦੇ ਆ। ਇਹ ਇੱਕ ਐਸੀ ਕਮਿਊਨਿਟੀ ਖੜੀ ਹੋ ਰਹੀ ਹੈ ਪੰਜਾਬ ਦੇ ਵਿੱਚ ਜਿਹੜਾ ਪੂਰਾ ਪੰਜਾਬ ਹੈ ਇਹਨਾਂ ਤੇ ਆਬਜੈਕਸ਼ਨ ਕਰ ਰਿਹਾ, ਰੋਕ ਲਾਉਣ ਦੀ ਮੰਗ ਕਰ ਰਿਹਾ। ਆਉਣ ਵਾਲੇ ਦਿਨਾਂ ਦੇ ਵਿੱਚ ਕਿੱਧਰ ਨੂੰ ਇਹ ਸਾਰਾ ਕੁਝ ਜਾਂਦਾ ਹੈ, ਆਪਾਂ ਫੇਰ ਇੱਕ ਵਾਰੀ ਇਕੱਠੇ ਹੋਵਾਂਗੇ। ਉਦੋਂ ਤੱਕ ਦੋ ਆਗਿਆ, ਸਤਿ ਸ੍ਰੀ ਅਕਾਲ।